ਓ ਕੋਈ ਪਾਣੀ ਲੱਭੋ, ਕਿੱਥੇ ਆ ਪਾਣੀ? ਪਾਣੀ, ਓ ਕੋਈ ਪਾਣੀ ਲੱਭੋ, ਕਿੱਥੇ ਆ ਪਾਣੀ? ਆ ਪਾਣੀ, ਆ ਪਾਣੀ। ਅਰੇ ਪਾਣੀ ਤਾਂ ਉੱਚ ਜਾਤੀ ਵਾਲਿਆਂ ਦਾ ਪਾਣੀ ਏ, ਇਹ ਪਾਣੀ ਤਾਂ ਬ੍ਰਾਹਮਣਾਂ ਦਾ ਪਾਣੀ ਏ। ਪਰ ਭਰਾ, ਮੈਂ ਤੈਨੂੰ ਪਿਆਸ ਦੇ ਨਾਲ ਮਰਨ ਨਹੀਂ ਦਿਆਂਗਾ। ਪਾਣੀ। ਮੈਂ ਤੈਨੂੰ ਇਹ ਪਾਣੀ ਜ਼ਰੂਰ ਪਿਲਾਵਾਂਗਾ। ਪਾਣੀ, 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 ਪਾਣੀ।
ਓਏ ਅਛੂਤਾ,
ਮੈਂ ਕਰ ਦੇਣੀ, ਮੈਂ ਕਰ ਦੇਣੀ।
ਸਾਡਾ ਤਲਾਬ ਪੱਟ ਕੇ ਰੱਖਤਾ। ਉਹ ਜਾਂ ਤੁਹਾਡੇ ਛੱਪੜ ਅਲੱਗ ਬਣਾਇਆ, ਇਹਦੇ ਵਿੱਚ ਜ਼ਰੂਰ ਮੂੰਹ ਮਾਰਨਾ ਸੀ। ਓਏ, ਇੰਨੇ ਪਾਣੀ ਨੂੰ ਤਾਂ ਅਸੀਂ ਗਊ ਮੂਤਰ ਨਾਲ ਵੀ ਨਹੀਂ ਸਾਫ਼ ਕਰ ਸਕਦੇ, ਅਛੂਤਾ।
ਮੇਰਾ ਭਰਾ ਬਿਮਾਰ ਹੈ।
ਕੌਣ ਹੈ? ਤੇਰਾ ਭਰਾ ਬਿਮਾਰ ਹੈ, ਇਹਦੇ ਕਰਕੇ ਤੂੰ ਸਾਡਾ ਸਾਫ਼ ਪਾਣੀ ਦਾ ਤਲਾਬ ਪੱਟ ਕੇ ਰੱਖ। ਕੌਣ? ਹੇ ਹੇ ਇਹ ਬੜਾ
ਮੈਂ ਕਰ ਮੈਂ ਕਰ ਦੇਣੀ।
ਸਾਥੀਓ, ਉੱਠੋ, ਉੱਠੋ ਸਾਥੀਓ, ਇਕੱਠੇ ਹੋਵੋ, ਇਕੱਠੇ ਹੋਵੋ ਸਾਥੀਓ। ਸਾਥੀਓ, ਇਹ ਤਲਾਬ ਸਾਡੇ ਨੇ, ਇਹ ਪਾਣੀ ਸਾਡਾ ਏ। ਇਹਨਾਂ ਤਲਾਬਾਂ ਦੇ ਵਿੱਚ ਕੁੱਤੇ ਬਿੱਲੇ ਤਾਂ ਪਾਣੀ ਪੀ ਸਕਦੇ ਆ, ਮੇਰੇ ਸਮਾਜ ਦੇ ਲੋਕ ਕਿਉਂ ਨਹੀਂ? ਸਾਥੀਓ, ਇਕੱਠੇ ਹੋਵੋ ਸਾਥੀਓ, ਇਕੱਠੇ। ਬਲੀ ਭੇਡਾਂ ਬੱਕਰੀਆਂ ਦਿੱਤੀ ਜਾਂਦੀ ਹੈ, ਸ਼ੇਰਾਂ ਦੀ ਨਹੀਂ। ਸ਼ੇਰ ਬਣੋ, ਸ਼ੇਰ।
ਇੱਕ ਇਹ ਕੀੜੇ ਮਕੌੜੇ ਤਾਂ ਮਸਲੇ ਜਾਣੇ ਨੇ, ਕਿਤੇ ਨਾਲ ਤੂੰ ਵੀ ਮਸਲੇ ਨਹੀਂ, ਕਿਉਂਕਿ ਇਹ ਤਲਾਬ ਵੀ ਸਾਡੇ ਨੇ ਤੇ ਪਾਣੀ ਵੀ ਸਾਡੇ ਹੀ ਹੈ।
ਇਹ ਤਲਾਬ ਸਾਡੇ ਨੇ, ਇਹ ਪਾਣੀ ਸਾਡਾ ਏ।
ਇਹ ਤਲਾਬ ਸਾਡੇ ਨੇ, ਇਹ ਪਾਣੀ ਵੀ ਸਾਡਾ ਹੀ ਹੈ।
ਇਹ ਤਲਾਬ ਸਾਡੇ ਨੇ, ਸਾਡਾ ਏ।
ਇਹ
ਇਹ ਤਲਾਬ ਸਾਡੇ ਨੇ, ਇਹ ਪਾਣੀ ਵੀ ਸਾਡਾ ਹੀ ਹੈ।
ਇਹ ਤਲਾਬ ਸਾਡੇ ਨੇ, ਇਹ ਪਾਣੀ ਸਾਡਾ ਏ।
ਮਾਰਿਆ ਜਾਏਗਾ। ਓਏ! ਅਸ਼ੂਤਾ, ਦੇਖ ਲਓ ਤੁਹਾਨੂੰ ਕੱਲੇ ਕੱਲੇ ਦੱਸਦਾ ਮੈਂ ਪਾਣੀ।
ਸਾਥੀਓ,
ਸਿਤਾਰਾ ਦੁਨੀਆ ਦੇ ਵਿੱਚ ਰਹੂੰ ਟਹਿਕਦਾ, ਭਾਰਤ ਦੀ ਫੁਲਵਾੜੀ ਦਾ ਫੁੱਲ ਰਹੂੰ ਮਹਿਕਦਾ। ਭੀਮ ਸਿਤਾਰਾ ਦੁਨੀਆ ਦੇ ਵਿੱਚ ਰਹੂੰ ਟਹਿਕਦਾ, ਭਾਰਤ ਦੀ ਫੁਲਵਾੜੀ ਦਾ ਫੁੱਲ ਰਹੂੰ ਮਹਿਕਦਾ। ਹੁਣ ਮੜੀਆਂ ਤੇ ਢੋਲ ਵਜਾਉਣੇ ਛੱਡ ਦਿਓ।
ਮੇਰੇ ਟੇਬਲ ਤੇ ਦੂਰੋਂ ਹੀ ਫਾਈਲ ਵਗਾ ਕੇ ਮਾਰਦਾ ਏ। ਮੈਨੂੰ ਪਾਣੀ ਤੱਕ ਨਹੀਂ ਦਿੱਤਾ ਜਾਂਦਾ ਤੇ ਨਾਈ ਤੇ ਨਾਈ ਮੇਰੇ ਵਾਲ ਨਹੀਂ ਕੱਟਦਾ। ਕੀ ਕਸੂਰ ਹੈ ਮੇਰਾ? ਮੈਂ ਸਭ ਤੋਂ ਵੱਧ ਪੜ੍ਹਿਆ ਲਿਖਿਆ, ਮੈਂ ਸਭ ਤੋਂ ਵੱਧ ਪੜ੍ਹਿਆ ਲਿਖਿਆ। ਜੇ ਮੇਰਾ ਇਹ ਹਾਲ ਏ ਤਾਂ ਮੇਰੇ ਸਮਾਜ ਦਾ ਕੀ ਹਾਲ ਹੁੰਦਾ ਹੋਏਗਾ? ਹੈ ਕੋਈ ਹੈ ਕੋਈ ਜਿਹੜਾ ਮੇਰੇ ਸਮਾਜ ਨੂੰ ਇਸ ਦਲਦਲ ਭਰੀ ਜ਼ਿੰਦਗੀ ਚੋਂ ਬਾਹਰ ਕੱਢ ਸਕੇ? ਹੈ ਕੋਈ? ਹੈ ਕੋਈ? ਹੈ ਕੋਈ ਦੇਵੀ ਦੇਵਤਾ? ਹੈ ਕੋਈ ਭਗਵਾਨ? ਮੈਂ ਆ ਬੈਠਾ ਮੈਂ। ਹੈ ਕੋਈ? ਹੈ ਕੋਈ ਦੇਵੀ ਦੇਵਤਾ? ਹੈ ਕੋਈ ਭਗਵਾਨ ਜਿਹੜਾ ਮੇਰੇ ਸਮਾਜ ਨੂੰ ਇਸ ਦਲਦਲ ਭਰੀ ਜ਼ਿੰਦਗੀ ਚੋਂ ਬਾਹਰ ਕੱਢ ਸਕੇ? ਨਹੀਂ, ਕੋਈ ਦੇਵੀ ਦੇਵਤਾ ਨਹੀਂ, ਕੋਈ ਭਗਵਾਨ ਨਹੀਂ ਜਿਹੜਾ ਮੇਰੇ ਸਮਾਜ ਨੂੰ ਇਸ ਦਲਦਲ ਭਰੀ ਜ਼ਿੰਦਗੀ ਚੋਂ ਬਾਹਰ ਕੱਢ ਸਕੇ। ਮੈਂ ਪ੍ਰਣ ਕਰਦਾ, ਜਿਸ ਦੱਬੇ ਕੁਚਲੇ ਸਮਾਜ ਵਿੱਚ ਮੈਂ ਪੈਦਾ ਹੋਇਆ, ਇਸ ਸਮਾਜ ਦੀਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜ ਕੇ ਰਹਾਂਗਾ ਮੈਂ।
ਅੱਜ ਤੋਂ ਬਾਅਦ ਤੁਸੀਂ ਆਪਣੀਆਂ ਘਰ ਦੀਆਂ ਦੀਵਾਰਾਂ ਤੇ ਲਿਖਾ ਲਓ ਕਿ ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ ਏ, ਹੁਕਮਰਾਨ।